ਜੋ ਵੀ ਦੁਨੀਆ ਤੇ ਜ਼ਬਰ ਕਰਦਾ, ਅਤਿਆਚਾਰ ਕਰਦਾ, ਗੁਰੂ ਨਾਨਕ ਦੇਵ ਮਹਾਰਾਜ ਤੋਂ ਲੈ ਕੇ ਅੱਜ ਤੱਕ ਸਿੱਖ ਕੌਮ ਬਾਬਰ ਨੂੰ ਜਾਬਰ ਕਹਿੰਦੀ ਆਈ ਹੈ। ਅੱਜ ਸਮੇਂ ਦੀ ਗੱਲ ਕਰੀਏ, ਸੰਤਾਲੀ ਤੋਂ ਲੈ ਕੇ ਕਿਸ ਤਰ੍ਹਾਂ ਦਿੱਲੀ ਤਖਤ ਸਿੱਖ ਕੌਮ ਨਾਲ ਵਾਅਦਾ ਖਿਲਾਫੀ ਕਰ ਰਿਹਾ ਕਰਦਾ ਆ ਰਿਹਾ। ਜਿਸ ਕੌਮ ਨੇ ਇਸ ਦੇਸ਼ ਨੂੰ ਆਜ਼ਾਦੀ ਦਵਾਈ, ਸਭ ਤੋਂ ਵੱਧ ਸ਼ਹਾਦਤਾਂ ਕੁਰਬਾਨੀਆਂ ਦੇ ਕੇ, ਉਸ ਕੌਮ ਨਾਲ ਹੀ ਧੱਕਾ ਕੀਤਾ ਜਾ ਰਿਹਾ ਹੈ। ਉੱਨੀ ਸੌ ਪੱਚੀ ਦੇ ਵਿੱਚ ਐਕਟ ਬਣਿਆ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜਿਆ ਜਾ ਰਿਹਾ। ਪਟਨਾ ਸਾਹਿਬ ਬੋਰਡ ਖੋਲ੍ਹਿਆ, ਹਜੂਰ ਸਾਹਿਬ ਬੋਰਡ ਖੋਲ੍ਹਿਆ, ਦਿੱਲੀ ਕਮੇਟੀ ਚੁਣੀ ਹੋਈ ਖੋਹ ਲਈ।
S G P C member Gurpreet Singh Jhabbar ji ਸਾਡੇ ਨਾਲ ਮੌਜੂਦ ਨੇ। ਝੱਬਰ ਸਾਹਿਬ, ਖਾਲਸਾ ਸਾਜਨਾ ਦਿਵਸ ਦੇ ਉੱਤੇ ਸੰਗਤ ਨੂੰ ਕੀ ਕਹਿਣਾ ਚਾਹੋਗੇ, ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਸਮਝਦਾ ਜਿੱਥੇ ਪੂਰੀ ਦੁਨੀਆ ਵਿੱਚ ਬੈਠੀ ਵਸਦੀ ਸਿੱਖ ਕੌਮ ਨੂੰ ਅੱਜ ਖਾਲਸਾ ਪੰਥ ਤੇ ਤਿੰਨ ਸੌ ਪੱਚੀਵਾਂ ਸਾਜਨਾ ਦਿਵਸ ਦੀ ਲੱਖ ਲੱਖ ਵਧਾਈ ਦਿੰਦਾ, ਉੱਥੇ ਨਾਲ ਹੀ ਬੇਨਤੀ ਕਰਦਾ ਕਿ ਅਪੀਲ ਕਰਦਾ ਕਿ ਆਓ ਖਾਲਸਾ ਸਾਜਨਾ ਦਿਵਸ ਤੇ ਆਪਾਂ ਗੁਰੂ ਵਾਲੇ ਬਣੀਏ, ਬਾਣੀ ਬਾਣੇ ਵਾਲੇ ਤਾਂ ਬਣੀਏ, ਅੰਮ੍ਰਿਤਧਾਰੀ ਹੋਈਏ, ਤਾਂ ਕਿ ਗੁਰੂ ਸਾਹਿਬ ਦੇ ਲੜ ਲਾ ਕੇ ਗੁਰੂ ਦੀਆਂ ਖੁਸ਼ੀਆਂ ਹਾਸਲ ਕਰੀਏ। ਕਿਉਂਕਿ ਆਪ ਜਿਸ ਦਿਨ ਤੋਂ ਗੁਰੂ ਕਾਲ ਗੁਰੂ ਨਾਨਕ ਦੇਵ ਮਹਾਰਾਜ ਤੋਂ ਇਸ ਸੰਸਾਰ ਤੇ ਆਏ, ਉਸ ਸਮੇਂ ਤੋਂ ਲੈ ਕੇ ਹਮੇਸ਼ਾ ਸਿੱਖ ਕੌਮ ਦੀ ਬਾਬਰ ਨਾਲ, ਮੁਗਲ ਨਾਲ, ਚਾਹੇ ਅੰਗਰੇਜ਼ ਰਿਹਾ, ਚਾਹੇ ਦਿੱਲੀ ਤਖਤ ਦੇ ਅੱਜ ਦੇ ਹੁਕਮਰਾਨ ਨੇ, ਉਸ ਨਾਲ ਟੱਕਰ ਰਹੀ। ਕਿਉਂ? ਕਿਉਂਕਿ ਕੌ- ਸਿੱਖ ਕੌਮ ਦਾ ਸਿਧਾਂਤ ਹੈ ਕਿ ਬਾਬਰ ਨੂੰ ਜਾਬਰ ਕਹਿਣਾ। ਜੋ ਵੀ ਦੁਨੀਆ ਤੇ ਜ਼ਬਰ ਕਰਦਾ, ਅਤਿਆਚਾਰ ਕਰਦਾ, ਗੁਰੂ ਨਾਨਕ ਦੇਵ ਮਹਾਰਾਜ ਤੋਂ ਲੈ ਕੇ ਅੱਜ ਤੱਕ ਸਿੱਖ ਕੌਮ ਬਾਬਰ ਨੂੰ ਜਾਬਰ ਕਹਿੰਦੀ ਆਈ ਹੈ। ਤਾਈਓ ਸਮੇਂ-ਸਮੇਂ ਤੇ ਇਸ ਕੌਮ ਨੂੰ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ ਰਿਹਾ, ਗੁਰੂ ਕਾਲ ਤੋਂ ਲੈ ਕੇ ਅੱਜ ਤੱਕ। ਅੱਜ ਵੀ ਜੇ ਅੱਜ ਸਮੇਂ ਦੀ ਗੱਲ ਕਰੀਏ, ਸੰਤਾਲੀ ਤੋਂ ਲੈ ਕੇ ਕਿਸ ਤਰ੍ਹਾਂ ਦਿੱਲੀ ਤਖਤ ਸਿੱਖ ਕੌਮ ਨਾਲ ਵਾਅਦਾ ਖਿਲਾਫੀ ਕਰ ਰਿਹਾ ਕਰਦਾ ਆ ਰਿਹਾ। ਜੋ ਸਾਡੇ ਨਾਲ ਵਾਅਦੇ ਕੀਤੇ ਸੀ, ਸਭ ਵਾਅਦਿਆਂ ਤੋਂ ਮੁੱਕਰ ਕੇ ਜਿਸ ਕੌਮ ਨੇ ਇਸ ਦੇਸ਼ ਨੂੰ ਆਜ਼ਾਦੀ ਦਵਾਈ, ਸਭ ਤੋਂ ਵੱਧ ਸ਼ਹਾਦਤਾਂ ਕੁਰਬਾਨੀਆਂ ਦੇ ਕੇ, ਉਸ ਕੌਮ ਨਾਲ ਹੀ ਧੱਕਾ ਕੀਤਾ ਜਾ ਰਿਹਾ ਹੈ। ਰਾਜਧਾਨੀ ਖੋਹੀ ਜਾ ਰਹੀ ਹੈ, ਸਾਡੇ ਪਾਣੀ ਖੋਹੇ ਜਾ ਰਹੇ ਨੇ, ਸਾਡੇ ਗੁਰਦੁਆਰਾ ਸਾਹਿਬਾਨ ਜੋ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਚ ਆਈ ਹੈ, ਉੱਨੀ ਸੌ ਪੱਚੀ ਦੇ ਵਿੱਚ ਐਕਟ ਬਣਿਆ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜਿਆ ਜਾ ਰਿਹਾ। ਪਟਨਾ ਸਾਹਿਬ ਬੋਰਡ ਖੋਲ੍ਹਿਆ, ਹਜੂਰ ਸਾਹਿਬ ਬੋਰਡ ਖੋਲ੍ਹਿਆ, ਦਿੱਲੀ ਕਮੇਟੀ ਚੁਣੀ ਹੋਈ ਖੋਹ ਲਈ ਅਤੇ ਹਰਿਆਣਾ ਕਮੇਟੀ ਤੋੜਤੀ। ਇਹ ਬੀਜੇਪੀ ਨਰਿੰਦਰ ਮੋਦੀ ਸਰਕਾਰ ਵੀ ਉਸੇ ਲੀਹਾਂ ਤੇ ਚੱਲੀ ਹੋਈ ਹੈ ਜਿਸ ਲੀਹ ਤੇ ਇੰਦਰਾ ਗਾਂਧੀ ਨੇ ਚੱਲ ਕੇ ਟੈਂਕ ਤੋਪ ਚਾੜੇ ਸੀ ਇਸ ਕੌਮ ਦੇ ਪਾਵਨ ਤਖਤ ਤੇ। ਉਸੇ ਤਰ੍ਹਾਂ ਇਹ ਸਿੱਖ ਕੌਮ ਨੂੰ ਵੱਢਣਾ ਕੁਚਲਣਾ ਚਾਹੁੰਦੀ ਹੈ। ਆਓ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਹੁਕਮ ਕੀਤਾ, ਪੰਜ ਸਿੰਘ ਸਾਹਿਬਾਨ ਨੇ ਪੂਰੀ ਕੌਮ ਨੂੰ ਕਿ ਪੂਰੀ ਕੌਮ ਇਕਜੁੱਟਤਾ ਦਾ ਪ੍ਰਤੀਕ ਆਪਦੇ ਘਰ ਤੇ ਕੇਸਰੀ ਨਿਸ਼ਾਨ ਸਾਹਿਬ ਚੜਾਵੇ। ਜਦੋਂ ਸਿੱਖ ਆਪਦੇ ਘਰ ਤੇ ਨਿਸ਼ਾਨ ਸਾਹਿਬ ਚੜਾ ਕੇ ਇਹ ਮਹਿਸੂਸ ਕਰੂ ਕਿ ਮੈਂ ਉਸ ਕੌਮ ਦਾ ਵਾਰਸ ਹਾਂ ਜੋ ਆਜ਼ਾਦ ਹੈ, ਜਿਹਦਾ ਇੱਕੋ ਇੱਕ ਚਿੰਨ੍ਹ ਹੈ ਇਹ ਨਿਸ਼ਾਨ ਸਾਹਿਬ। ਪੂਰੀ ਦੁਨੀਆ 'ਚ ਅਸੀਂ ਸਾਹਿਬ ਸ਼ਹਿਨਸ਼ਾਹ ਦੇ ਨਿਸ਼ਾਨ ਸਾਹਿਬ, ਜਦੋਂ ਦਰਬਾਰ ਸਾਹਿਬ ਕਿਤੇ ਵੀ ਗੁਰੂ ਘਰ ਦੀ ਬਾਉਂਡਰੀ ਹੈ, ਚਾਰ ਦੀਵਾਰੀ ਹੈ, ਗੁਰੂ ਸਾਹਿਬ ਦੀ ਮਰਿਆਦਾ ਚੱਲਦੀ ਹੈ, ਗੁਰੂ ਸਾਹਿਬ ਦੀ ਬੋਲੀ ਲਿਪੀ ਚੱਲਦੀ ਹੈ ਤੇ ਗੁਰੂ ਸਾਹਿਬ ਦੇ ਹੀ ਨਿਸ਼ਾਨ ਸਾਹਿਬ ਦੇ ਅੰਦਰ ਉੱਥੇ ਅਰਦਾਸਾਂ ਬੇਨਤੀਆਂ ਹੁੰਦੀਆਂ। ਜਿਸ ਤਰ੍ਹਾਂ ਦੇਸ਼ ਆਪੋ ਆਪਣੀ ਪਰੇਡ ਕਰਦੇ ਹੈ, ਅਸੀਂ ਕੌਮ ਜਦੋਂ ਨਿਸ਼ਾਨ ਵੱਲ ਝਾਕੂ ਆਪਣੇ ਘਰ ਤੇ ਲੱਗੇ ਤੇ ਤਾਂ ਬੱਚੇ ਪੁੱਛਣਗੇ ਵਡੇਰਿਆਂ ਨੂੰ ਵੀ ਇਹ ਕੀ ਹੈ, ਤਾਂ ਵਡੇਰੇ ਕਹਿਣਗੇ ਕਿ ਸਾਡੀ ਆਜ਼ਾਦੀ ਦਾ ਪ੍ਰਤੀਕ ਹੈ ਇਹ ਨਿਸ਼ਾਨ। ਇਹ ਨਿਸ਼ਾਨ ਕਹਿ ਰਿਹਾ ਹੈ ਕਿ ਜੇ ਕਿਸੇ ਨਾਲ ਅਤਿਆਚਾਰ ਹੋ ਰਿਹਾ ਹੈ, ਜੇ ਕਿਸੇ ਨਾਲ ਜ਼ੁਲਮ ਹੋ ਰਿਹਾ ਹੈ, ਤਾਂ ਸਿੱਖਾ ਤੂੰ ਬੋਲ, ਜਿਸ ਤਰ੍ਹਾਂ ਅੱਜ ਕੌਮ ਬੋਲ ਰਹੀ ਹੈ। ਸੋ ਇਸ ਕਰਕੇ ਆਪਾਂ ਆਓ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਅਨੁਸਾਰ ਵੱਧ ਤੋਂ ਵੱਧ ਕੇਸਰੀ ਝੰਡੇ ਆਪਣੇ ਘਰਾਂ ਤੇ ਲਾਈਏ। ਸਿੰਘ ਸਾਹਿਬਾਨ ਨੇ ਅੱਜ ਤੋਂ ਕਿਹਾ ਸੀ, ਕਈਆਂ ਨੂੰ ਆਪਾਂ ਨੂੰ ਇਹ ਭੁਲੇਖਾ ਕਿ ਅੱਜ ਲਾਉਣੇ ਸੀ, ਨਹੀਂ, ਅੱਜ ਤੋਂ ਤਾਂ ਸ਼ੁਰੂਆਤ ਹੈ। ਅੱਜ ਤੋਂ ਬਾਅਦ ਇਹ ਪੂਰਾ ਸਾਲ ਜੇ ਕੋਈ ਵੀ ਭਰਾ ਰਹਿ ਗਿਆ, ਹਰ ਇੱਕ ਘਰ ਤੇ, ਕਾਰੋਬਾਰ ਤੇ, ਦੁਨੀਆ 'ਚ ਕਿਤੇ ਵੀ ਸਿੱਖ ਬੈਠਾ, ਉਸ ਦੇ ਕੇਸਰੀ ਨਿਸ਼ਾਨ ਸਾਹਿਬ ਝੁੱਲੇ, ਤਾਂ ਕਿ ਇਹ ਦਿੱਲੀ ਤਖਤ ਨੂੰ, ਇਹ ਹਕੂਮਤਾਂ ਨੂੰ ਪਤਾ ਲੱਗ ਜੇ ਕਿ ਕੌਮ ਇੱਕ ਮੁੱਠ ਹੈ, ਇੱਕ ਝੰਡੇ ਥੱਲੇ ਆ, ਅਕਾਲ ਤਖਤ ਸਾਹਿਬ ਥੱਲੇ।
ਪੰਜ ਸਿੰਘ ਸਾਹਿਬਾਨਾਂ ਦੀ ਜਦੋਂ ਅਕਾਲ ਤਖਤ ਸਾਹਿਬ ਤੋਂ ਇਹ ਹੁਕਮਨਾਮਾ ਝੰਡੇ ਨਿਸ਼ਾਨ ਸਾਹਿਬ ਲਾਉਣ ਨੂੰ ਲੈ ਕੇ ਹੋਇਆ, ਤਾਂ ਉਦੋਂ ਹੀ ਜਿਹੜਾ ਬੰਦੀ ਸਿੰਘਾਂ ਦੀ ਗੱਲ ਵੀ ਹੋਈ ਆ, ਉਸ ਨੂੰ ਲੈ ਕੇ ਕੋਈ ਲੱਗਦਾ ਨਹੀਂ ਕੋਈ ਜਿਹੜਾ ਗਰਾਊਂਡ ਦੇ ਉੱਤੇ ਕੋਈ ਐਕਸ਼ਨ ਲਿਖਣਾ ਚਾਹੀਦਾ SGPC ਨੂੰ ਮਿਲ ਕੇ?
ਨਹੀਂ ਨਹੀਂ, ਐਕਸ਼ਨ ਵੀ ਹੋਣਗੇ। ਅੱਜ ਸਾਢੇ ਨੌ ਵਜੇ ਮੂਲ ਮੰਤਰ ਸਾਹਿਬ ਦੇ ਪਾਠ ਕੀਤੇ ਆ ਪੂਰੀ ਕੌਮ ਨੇ, ਕਿਉਂਕਿ ਸਿੱਖ ਦੀ ਪਹਿਲੀ ਟੇਕ ਗੁਰੂ ਤੇ ਹੈ। ਜਿਹੜੇ ਜੇ ਗੁਰੂ ਤੇ ਨਿਹਚਾ, ਗੁਰੂ ਤੇ ਸ਼ਰਧਾ, ਤਾਂ ਗੁਰੂ ਆਪ ਕਲਾ ਵਰਤਾਉਂਦਾ ਸਮੇਂ ਸਮੇਂ ਤੇ। ਤੁਸੀਂ ਵੇਖਿਆ ਜਿਹੜਾ ਛਪੰਜਾ ਇੰਚ ਦਾ ਪ੍ਰਧਾਨ ਮੰਤਰੀ ਕਹਾਉਂਦਾ ਸੀ ਨਰਿੰਦਰ ਮੋਦੀ, ਪੂਰੀ ਦੁਨੀਆ 'ਚ ਮੂੰਹ ਦੀ ਖਾਣੀ ਪਈ। ਕੈਨੇਡਾ ਗਵਰਨਮੈਂਟ ਦਾ ਬਿਆਨ ਵੇਖੋ ਕਿ ਸਾਡੇ ਸਿੱਖਾਂ ਨੂੰ ਇਹ ਕੈਨੇਡਾ ਗਵਰਨਮੈਂਟ ਆਪਦੇ ਏਜੰਸੀਆਂ ਰਾਹੀਂ ਮਰਵਾ ਰਹੀ ਹੈ, ਤੇ ਕੈਨੇਡਾ ਗਵਰਨਮੈਂਟ ਨੇ ਕਿਹਾ, ਤੇ ਆਸਟ੍ਰੇਲੀਆ ਨੇ ਕਹਿਤਾ ਕਿ ਜਿੰਨੇ ਇਹ ਮੰਦਰਾਂ ਤੇ ਖਾਲਿਸਤਾਨ ਝੰਡੇ ਲਿਖੇ ਆ, ਇਹ ਹਿੰਦੁਸਤਾਨ ਸਰਕਾਰ ਦੀ ਏਜੰਸੀਆਂ ਦੀ ਸਹਿ ਆ। ਕਹਿਣ ਦਾ ਭਾਵ ਇਹ ਨੰਗੇ ਕੀਤਾ। ਕਿਉਂ? ਗੁਰੂ ਨੇ ਕਲਾ ਵਰਤਾਈ ਹੈ। ਜਦੋਂ ਸਾਨੂੰ ਦੱਬਣ ਦੀ, ਕੁਚਲਣ ਦੀ ਕੋਸ਼ਿਸ਼ ਕੀਤੀ, ਸਿੱਖ ਕੌਮ ਸਪਰਿੰਗ ਵਾਂਗ ਹੈ, ਜਿੰਨਾ ਦੱਬਾਂਗੇ, ਜਿੰਨਾ ਕੁਚਲੋਗੇ, ਓਨਾ ਜੰਪ ਮਾਰਾਂਗੇ। ਇਸ ਕਰਕੇ ਅੱਜ ਅਰਦਾਸ ਕੀਤੀ ਹੈ, ਪਹਿਲੀ ਟੇਕ ਸਿੱਖ ਦੀ ਅਰਦਾਸ ਤੇ ਹੈ। ਉਸ ਤੋਂ ਬਾਅਦ ਜੋ ਮੈਦਾਨ ਦੇ ਵਿੱਚ ਸੰਘਰਸ਼, ਜਿਵੇਂ ਤੁਸੀਂ ਵੇਖਿਆ ਕਿ ਪੱਚੀ ਲੱਖ ਫਾਰਮ ਸਾਈਨ ਕਰਾ ਕੇ ਜਾਂ ਸਮੇਂ-ਸਮੇਂ ਤੇ ਸੰਘਰਸ਼ ਦਿੱਲੀ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਕੀਤਾ ਗਿਆ, ਤੇ ਇਹ ਜਾਰੀ ਰਹੂਗਾ। ਤੇ ਆਹ ਰਾਜਨੀਤਿਕ ਜੋ ਇਲੈਕਸ਼ਨ ਆ ਰਹੇ ਹੈ, ਇਹਦੇ ਵਿੱਚ ਵੀ ਕੌਮ ਨੂੰ ਇਕਜੁੱਟਤਾ ਨਾਲ ਆਪਣੀ ਮੱਤ ਦਾ ਦਾਨ ਕਰਨਾ ਚਾਹੀਦਾ ਹੈ, ਕਿਉਂਕਿ ਹੁਣ ਦਿੱਲੀ ਤੇ ਪੰਜਾਬ ਦੀ ਲੜਾਈ ਹੈ। ਇੱਕ ਪਾਸੇ ਦਿੱਲੀ ਹੈ, ਇੱਕ ਪਾਸੇ ਸਿੱਖ ਕੌਮ ਹੈ। ਜਦੋਂ ਦਿੱਲੀ ਤੇ ਪੰਜਾਬ ਦੀ ਜੰਗ ਹੋਈ ਹੈ, ਜੇ ਗੁਰੂ ਦੇ ਓਟ ਆਸਰੇ ਚੱਲੇ ਆ, ਹਮੇਸ਼ਾ ਕੌਮ ਜਿੱਤੀ ਹੈ, ਪੰਜਾਬ ਜਿੱਤਿਆ।
ਧਾਮੀ ਸਾਹਿਬ ਵੀ ਕੌਮ ਨੂੰ ਇਕੱਠਾ ਕਰਨ ਦੀ, ਇੱਕ ਕਰਨ ਦੀ ਗੱਲ ਕਹਿ ਰਹੇ ਸੀ, ਕੋਈ ਰੋਡ ਮੈਪ ਹੈਗਾ ਐਵੇਂ ਦਾ?
ਹਾਂਜੀ, ਹੈ ਰੋਡ ਮੈਪ, ਸਮੇਂ-ਸਮੇਂ ਤੇ ਮੀਟਿੰਗਾਂ ਹੋਈਆਂ। ਤੁਸੀਂ ਵੇਖਿਆ, ਤੁਹਾਡੇ ਮਨ 'ਚ ਜਿਹੜਾ ਸਵਾਲ ਸੀ ਉਹ ਮੈਂ ਤੁਹਾਡੇ ਚਿਹਰੇ ਤੋਂ ਪੜ੍ਹ ਲਿਆ ਸੀ ਕਿ ਦਿੱਲੀ ਦੇ ਵਿੱਚ ਮੁਜ਼ਾਹਰਾ ਪ੍ਰੋਟੈਸਟ ਰੱਖਿਆ ਸੀ, ਉਹ ਕੈਂਸਲ ਕਿਉਂ ਕਰਤਾ? ਉਹ ਸਿਰਫ ਇਹੀ ਹੈ ਕਿਉਂਕਿ ਚਾਹੇ ਸਾਨੂੰ ਪਤਾ ਹੈ ਕਿ ਸਟੇਟ ਨੇ ਆਪਣੇ ਡੋਗਰੇ ਪਾਲੇ ਹੁੰਦੇ ਐ, ਪਰ ਫਿਰ ਵੀ ਇਹ ਹੁੰਦਾ ਕਿਤੇ ਕੌਮ ਲਾਂਭਾ ਨਾ ਦੇਵੇ ਕਿ ਫਿਰ ਵੀ ਚਾਹੇ ਚੁਣਿਆ ਕੌਮ ਨੇ ਅਕਾਲੀ ਦਲ ਦੇ ਬੈਨਰ ਥੱਲੇ ਸੀ ਦਿੱਲੀ ਕਮੇਟੀ ਦਾ ਪ੍ਰਧਾਨ, ਪਰ ਅੱਜ ਉਹ ਬੀਜੇਪੀ ਦੇ ਝੋਲੀ 'ਚ ਪਿਆ, ਪੂਰੀ ਕੌਮ ਦਾ ਮਤਦਾਨ ਲੈ ਕੇ ਉਹ ਬੀਜੇਪੀ ਦੀ ਝੋਲੀ 'ਚ ਪੈ ਗਿਆ। ਪਰ ਉਹ ਕਹਿੰਦਾ ਵੀ ਗੱਲਬਾਤ ਨਾਲ ਗੱਲ ਕਰਨਾ ਚਾਹੀਦਾ, ਲਖੀਰ ਨਹੀਂ ਖਿੱਚਣੀ ਚਾਹੀਦੀ। ਤਾਈਓ ਧਾਮੀ ਸਾਹਿਬ ਨੇ ਫਰਾਖ ਦਿਲੀ ਦਿਖਾਉਂਦੇ, ਵੱਡਾ ਦਿਲ ਦਿਖਾਉਂਦੇ, ਕੌਮ ਨੂੰ ਇਕਜੁੱਟ ਕਰਨ ਦੇ ਮਕਸਦ ਦੇ ਨਾਲ ਹੀ ਉਹ ਪ੍ਰੋਗਰਾਮ ਪੋਸਟਪੋਨ ਕੀਤਾ ਸੀ। ਸਮਾਂ ਬਹੁਤ ਪਿਆ, ਇਹ ਕੌਮ ਨੇ ਬਹੁਤ ਵੱਡੀਆਂ ਲੜਾਈਆਂ ਦਿੱਲੀ ਨਾਲ ਲੜੀਆਂ, ਆਉਣ ਵਾਲੇ ਸਮੇਂ 'ਚ ਲੜੀਆਂ ਜਾਣਗੀਆਂ, ਪਰ ਕੌਮ ਇਕੱਠੀ ਹੋਵੇ। ਜੇ ਜਥੇਦਾਰ ਸਾਹਿਬਾਨ ਨੂੰ ਆਪਾਂ ਇਹ ਸੁਨੇਹਾ ਮੈਸੇਜ ਦੇਵਾਂਗੇ ਕਿ ਕੌਮ ਤੁਹਾਡੇ ਹਰ ਇੱਕ ਸੁਨੇਹੇ ਦਾ ਇਨ ਬਿਨ ਫੁੱਲ ਚੜਾਊਗੀ, ਜਿਵੇਂ ਕੇਸਰੀ ਨਿਸ਼ਾਨ ਸਾਹਿਬ ਲੱਗ ਰਹੇ ਆ, ਤਾਂ ਕੱਲ ਨੂੰ ਅਸੀਂ ਵੀ ਆਸ ਰੱਖਦੇ ਹਾਂ ਕਿ ਜਿਵੇਂ ਅਸੀਂ ਹਰ ਇੱਕ ਸਿੱਖ ਆਸ ਕਰਦਾ ਕਿ ਅਕਾਲੀ ਫੂਲਾ ਸਿੰਘ ਦਾ ਰੋਲ ਨਿਭਾਵੇ ਸਿੰਘ ਸਾਹਿਬਾਨ, ਸਿੰਘ ਸਾਹਿਬ ਵੀ ਅੱਗੇ ਲੱਗ ਕੇ ਰੋਲ ਨਿਭਾਉਣਗੇ ਜੇ ਇਸ ਕੌਮ ਉਹਨਾਂ ਦੀਆਂ ਆਸਾਂ ਤੇ ਪੂਰੀ ਉਤਰੂ।